Press conference
ਅ, ਜਲੰਧਰ ਕਮਿਸ਼ਨਰੇਟ ਪੁਲਿਸ ਦੇ ਸਾਡੇ ਕ੍ਰਾਈਮ ਬ੍ਰਾਂਚ ਜਿਹੜੀ ਹੈਗੀ ਆ ਕਮਿਸ਼ਨਰੇਟ ਪੁਲਿਸ ਦੀ, ਉਹਨਾਂ ਦੇ ਅ, ਜਿਹੜੇ ਇੰਚਾਰਜ ਇੰਸਪੈਕਟਰ ਹਰਿੰਦਰ ਸਿੰਘ ਤੇ ਸਾਡੇ ਏਸੀਪੀ ਡਿਟੈਕਟਿਵ ਮਿਸਟਰ ਪਰਮਜੀਤ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਮਾੜੇ ਅਨਸਰਾਂ ਦੇ ਖਿਲਾਫ ਜਿਹੜੀਆਂ ਹੈਗੀਆਂ ਸਾਡੀਆਂ ਲਗਾਤਾਰ ਕਾਰਵਾਈਆਂ ਜਿਹੜੀਆਂ ਹੈਗੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜੀ ਇਸ ਟੀਮ ਨੂੰ ਕਾਫੀ ਸਫਲਤਾ ਹਾਸਲ ਹੋ ਰਹੀ ਆ। ਇਸੇ ਲੜੀ ਦੇ ਤਹਿਤ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਮਿਸਟਰ ਸਵਪਨ ਸ਼ਰਮਾ ਜੀ ਵੱਲੋਂ ਸਾਨੂੰ ਜਿਹੜੇ ਸਮੇਂ-ਸਮੇਂ ਤੇ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ, ਉਸ ਦੇ ਵਿੱਚ ਸਾਡੇ ਅ, ਇੰਸਪੈਕਟਰ ਅ, ਹਰਿੰਦਰ ਜੋ ਕ੍ਰਾਈਮ ਬ੍ਰਾਂਚ ਇੰਚਾਰਜ ਨੇ, ਇਹਨਾਂ ਵੱਲੋਂ ਤੇ ਅ, ਜਿਹੜੀ ਹੈਗੀ ਇਹਨਾਂ ਦੀ ਅਗਵਾਈ ਜਿਹੜੀ ਹੈਗੀ ਏਸੀਪੀ ਡਿਟੈਕਟਿਵ ਸਾਡੇ ਮਿਸਟਰ ਪਰਮਜੀਤ ਕਰ ਰਹੇ ਸੀ। ਇਸ ਦੇ ਵਿੱਚ ਇਹਨਾਂ ਨੇ ਤਿੰਨ ਵੈਪਨ ਜਿਹੜੇ ਹੈਗੇ ਨੇ, ਅ, ਬੱਤੀ ਬੋਰ ਦੇ ਦੋ ਪਿਸਟਲ ਐਂਡ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਜਿਹੜਾ ਹੈਗਾ ਪਿਸਟਲ ਹੈ, ਉਹ ਰਿਕਵਰ ਕੀਤਾ ਹੈ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਵੈਪਨ ਜਿਹੜੇ ਲਾਇਸੈਂਸ ਹੈ, ਇਲੀਗਲ ਹੈ ਸਰ?
ਇਲੀਗਲ ਵੈਪਨ ਹੈਗੇ ਸੀ ਜਿਹੜੇ ਦੋ ਦੋਸ਼ੀਆਂ ਤੋਂ ਕੀਤੇ। ਇਹਨਾਂ ਦੇ ਵਿੱਚ ਜਿਹੜੇ ਦੋ ਦੋਸ਼ੀ ਅਰੈਸਟ ਕੀਤੇ ਨੇ, ਇੱਕ ਆਕਾਸ਼ਦੀਪ ਸਿੰਘ ਉਰਫ ਆਕਾਸ਼ ਜੋ ਹੈਗਾ ਬ- ਬਾਬੂ ਬਸਤੀ ਬਾਬੂ ਲਾਲ ਸਿੰਘ ਕੋ- ਕਾਲੋਨੀ ਦਾ ਰਹਿਣ ਵਾਲਾ, ਜਿਸ ਦੇ ਉੱਪਰ ਤੇਰਾਂ ਮੁਕੱਦਮੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਨੇ, ਜੋ ਅ, ਪਿਛਲੇ ਤਿੰਨ ਕੁ ਮਹੀਨੇ ਪਹਿਲਾਂ ਇੱਕ ਤਿੰਨ ਸੌ ਦੋ ਦੇ ਕੇ- ਕਤਲ ਕੇਸ ਦੇ ਵਿੱਚ ਜਿਹੜਾ ਸਜ਼ਾ ਕੱਟ ਰਿਹਾ ਸੀ। ਉਸ ਟਾਈਮ ਇਹ ਜੁਵੇ ਜੁਵੇਨਾਈਲ ਸੀ, ਇਸ ਕਰਕੇ ਇਹਨੂੰ ਤਿੰਨ ਸਾਲ ਦੀ ਜਿਹੜੀ ਸਜ਼ਾ ਹੋਈ ਸੀ, ਉਹਦੇ ਸਜ਼ਾ ਕੱਟ ਕੇ ਤਿੰਨ ਮਹੀਨੇ ਪਹਿਲਾਂ ਬਾਹਰ ਆਇਆ ਸੀ। ਤਾਂ ਜਿਹੜਾ ਦੂਸਰਾ ਸਾਥੀ ਇਸ ਦਾ ਗੁਰਵਿੰਦਰ ਸਿੰਘ ਮੱਲੀ, ਅ, ਉਸ ਦੇ ਉੱਪਰ ਚਾਰ ਮੁਕੱਦਮੇ ਦਰਜ ਨੇ। ਉਸ ਦੇ ਭਰਾ ਦਾ ਪਹਿਲਾਂ ਅ, ਜਿਹੜਾ ਹੈਗਾ ਮਰਡਰ ਹੋ ਗਿਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਤਾਂ ਇਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਰਿਕਵਰੀ ਹੋਈ ਹੈ।
ਸਰ, ਅਸਲੇ ਇਹਨਾਂ ਨੇ ਕਰਨੇ ਕੀ ਸੀ? ਵਾਰਦਾਤ ਕਰਨੀ ਸੀ ਜਾਂ ਅੱਗੇ ਸੇਲ ਕਰਨੀ ਸੀ?
ਇਹ ਜਿਹੜੀ ਸਾਡੀ ਜਿਹੜੀ ਹੈਗੀ ਸੀਕ੍ਰੇਟ ਇਨਫੋਰਮੇਸ਼ਨ ਇਹਨਾਂ ਦੇ ਅਬਾਊਟ ਜਿਹੜੀ ਮਿਲੀ ਸੀ ਕਿ ਇਹਨਾਂ ਕੋਲ ਵੈਪਨ ਹੈਗੇ ਨੇ, ਅੱਗੇ ਵਾਰਦਾਤ ਦੇ ਵਿੱਚ ਵਰਤ ਸਕਦੇ ਨੇ। ਐਂਡ ਜਿਹੜਾ ਗੁਰਵਿੰਦਰ ਸਿੰਘ ਮੱਲੀ ਹੈ, ਕਿਉਂਕਿ ਉਹਦੇ ਬ੍ਰਦਰ ਦਾ ਕਤਲ ਹੋਇਆ ਸੀ, ਉਹ ਆਪਣੇ ਕੋਲ ਜਿਹੜਾ ਹੈਗਾ ਇਸ ਵੈਪਨ ਨੂੰ, ਕਿਉਂਕਿ ਉਹਦੇ ਮੁਕੱਦਮੇ ਦਰਜ ਨੇ, ਉਹਦਾ ਲਾਇਸੈਂਸਡ ਵੈਪਨ ਬਣ ਨਹੀਂ ਸਕਦਾ ਸੀ ਐਂਡ ਇਹਦੇ ਉੱਪਰ ਤੇਰਾਂ ਹੈਗੇ ਨੇ, ਇਸ ਕਰਕੇ ਨਜਾਇਜ਼ ਅਸਲਾ ਇਹਨਾਂ ਨੇ ਪ੍ਰੋਕਿਉਰ ਕੀਤਾ।
ਸਰ, ਕਿੱਥੋਂ ਲੈ ਕੇ ਆ ਰਿਹਾ ਸੀ ਇਹਨੇ ਅਸਲੇ, ਕਿੱਥੋਂ ਲਿਆਂਦੇ ਆ ਸੀ?
ਇਹ ਜਿਹੜੇ ਹੈਗੇ ਨੇ ਯੂਪੀ ਸਾਈਡ ਤੋਂ ਜਿਹੜੇ ਹੈਗੇ ਨੇ, ਇਹਨਾਂ ਦੇ ਜਿਹੜੇ ਇਹਨਾਂ ਨੇ ਅਸਲੇ ਲਏ ਸੀ, ਕਿਸ ਤੋਂ ਲੈ ਕੇ ਆਏ ਸੀ, ਕਿਹੜਾ ਵਿਅਕਤੀ ਹੈਗਾ, ਉਹਦੀ ਅਸੀਂ ਪ੍ਰੋਪਰ ਜਿਹੜੀ ਸਾਡੇ ਕੋਲੇ ਦੋਸ਼ੀ ਪੁਲਿਸ ਰਿਮਾਂਡ ਤੇ ਹੈਗੇ ਨੇ, ਉਹਨੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਕਿਹੜੇ ਬ੍ਰਦਰ ਦੀ ਬ੍ਰਦਰ ਦਾ ਮਰਡਰ ਹੋਇਆ ਸੀ, ਕਿਆ ਇਹਨੇ ਬ੍ਰਦਰ ਦਾ ਬਦਲਾ ਲੈਣ ਲਈ ਇਹਨੇ ਅਸਲਾ ਰੱਖਿਆ ਸੀ?
ਨਹੀਂ, ਬਦਲਾ ਲੈਣ ਵਾਲੀ ਜਿਹੜੀ ਹੈਗੀ ਇਹ ਗੱਲ ਸਾਹਮਣੇ ਨਹੀਂ ਆਈ, ਬਟ ਇਹਨੇ ਆਪਣੀ ਜਿਹੜਾ ਹੈਗਾ ਇਹਦੇ ਮੁਤਾਬਕ ਜਿਹੜੀ ਪੁੱਛਗਿੱਛ ਆਇਆ ਕਿ ਉਹਨਾਂ ਤੋਂ ਡਰਦਾ ਦੂਸਰੇ ਜਿਹੜਾ ਗੈਂਗ ਹੈਗਾ ਸੀ, ਜਿਹੜਾ ਇੱਕ ਰੌਕੀ ਨਾਂ ਦਾ ਵਿਅਕਤੀ ਸੀ ਜਿਹਦੇ ਵੱਲੋਂ ਇਹਦੇ ਇਹਨਾਂ ਦੇ ਬ੍ਰਦਰ ਦਾ ਕਤਲ ਕੀਤਾ ਗਿਆ ਸੀ, ਉਹਨੂੰ ਉਸ ਗੈਂਗ ਤੋਂ ਜਾਂ ਉਸ ਗਰੁੱਪ ਤੋਂ ਡਰਦੇ ਨੇ ਆਪਦੇ ਪਾਸ ਵੈਪਨ ਰੱਖੇ।
ਕਿਹੜੀ ਜਗ੍ਹਾ ਤੋਂ ਗ੍ਰਿਫਤਾਰੀ ਕੀਤੀ?
ਇਹ ਜਿਹੜੀ ਹੈਗੀ ਦਾਣਾ ਮੰਡੀ ਜਲੰਧਰ ਦੇ ਜਿਹੜੀ ਹੈਗੀ ਉੱਥੋਂ ਗ੍ਰਿਫਤਾਰੀ ਕੀਤੀ ਗਈ ਹੈਗੀ ਆ।
ਇਹ ਦੋ ਜਣੇ ਆ ਸਰ?
ਮਿਤੀ ਇੱਕੀ ਦੀ, ਦੀ ਰਾਤ ਨੂੰ ਇਹਨਾਂ ਨੂੰ ਅੱਠ ਤੋਂ ਨੌ ਵਜੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਦੋ ਜਣੇ ਆ ਕਿ ਹੋਰ ਵੀ ਨੈਟਵਰਕ ਹੈਗਾ ਇਹਨਾਂ ਨਾਲ ਜੁੜਿਆ ਕੋਈ?
ਇਸ ਦੇ ਵਿੱਚ ਦ- ਦੋ ਜਣੇ ਹੈਗੇ ਨੇ, ਬਾਕੀ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਆਕਾਸ਼ਦੀਪ ਜਿਹੜਾ ਹੈਗਾ ਉਰਫ ਆਕਾਸ਼, ਇਹ ਪਹਿਲਾਂ ਵੀ ਵਾਂਟਡ ਹੈਗਾ ਤੇ ਨਾਲ ਤੇ ਹੋਰ ਵੀ ਸਾਥੀ ਕਈ ਕੇਸਾਂ ਦੇ ਵਿੱਚ ਵਾਂਟਡ ਹੈਗੇ ਨੇ। ਅ, ਇਹ ਸਾਰੇ ਜਿਹੜੀ ਹੈਗੀ ਡੂੰਘਾਈ ਨਾਲ ਅਸੀਂ ਪੜਤਾਲ ਜਿਹੜੀ ਹੈਗੀ ਹੈ ਤਫਤੀਸ਼ ਕਰ ਰਹੇ ਹਾਂ ਇਹਦੇ ਵਿੱਚ।